ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Aman suit collection ਤੇ। ਤੁਹਾਨੂੰ ਦਿਖਾਉਣੇ ਆ, ਅਸੀਂ ਫਰੇਮ ਬਣਾ ਰਹੇ ਸੀ ਤੇ ਇੱਧਰ ਸਾਡੇ ਕੋਲੇ ਬਹੁਤ ਸਾਰਾ ਖਿਲਾਰ ਪਿਆ ਹੋਇਆ ਸੀ। ਸਟਿਚਿੰਗ ਵਾਲੇ ਕੰਮ ਕਰ ਰਹੇ ਸੀ, ਆਪਣੇ ਕੋਲ ਪਰਾਂਦੀਆਂ ਬਣਾ ਰਹੇ ਸੀ ਉੱਧਰ, ਇੱਧਰ ਉੱਧਰ ਬਹੁਤ ਜ਼ਿਆਦਾ ਖਿਲਾਰਾ ਸੀ। ਇਹ ਅਸੀਂ ਪਰਾਂਦੀਆਂ ਲਈ ਤਿਆਰ ਕਰ ਰਹੇ ਸੀ, ਫੁੱਲ ਜਿਹੇ ਬਣਾ ਰਹੇ ਸੀ। ਬਹੁਤ ਸੋਹਣੇ ਫੁੱਲ ਬਣੇ ਸੀ, ਦੇਖੋ ਕਿੰਨੇ ਸੋਹਣੇ ਬਣੇ ਨੇ। ਦੇਖੋ ਸਾਡੀ ਦੁਕਾਨ ਦਾ ਹਾਲ। ਇੱਧਰ ਸੀ ਜਿਹੜਾ ਅਸੀਂ ਕੱਪੜੇ ਦੇ ਉੱਪਰ ਪਹਿਲਾਂ ਨੀਡਲ ਵਰਕ ਕੀਤਾ ਸੀ, ਜਿਹੜਾ ਸਾਰਾ ਲਿਖਿਆ ਸੀ ਨੀਡਲ ਨਾਲ ਲਿਖਿਆ ਸੀ, ਵਿੱਚ ਨੀਡਲ ਵਰਕ ਕੀਤਾ, ਨੀਡਲ ਨਾਲ ਲਿਖਿਆ। ਫਿਰ ਅਸੀਂ ਫੋਟੋਆਂ ਵਗੈਰਾ ਜਿਹੜੀਆਂ ਅਟੈਚ ਕਰ ਰਹੇ ਸੀ ਗਮ ਨਾਲ ਲਾ ਕੇ। ਕੁਛ ਫੋਟੋਆਂ ਅਟੈਚ ਹੋ ਗਈਆਂ ਸੀ ਸਾਡੀਆਂ, ਕੁਛ ਫੋਟੋਆਂ ਰਹਿੰਦੀਆਂ ਸੀ। ਅਸੀਂ ਸੋਚ ਰਹੇ ਸੀ ਕਿ ਕਿਹੜੀ ਫੋਟੋ ਕਿੱਥੇ ਲਗਾਈਏ ਤਾਂ ਕਿ ਡਿਜ਼ਾਈਨਿੰਗ ਜਿਹੀ ਬਣ ਜੇ, ਫੋਟੋ ਸੋਹਣੀ ਲੱਗੇ। ਇਹ ਫੋਟੋ ਅਸੀਂ ਸੈਂਟਰ 'ਚ ਲਗਾਤੀ। ਸਾਈਡ ਤੇ ਕਰਤੀ ਸੀ, ਦੇਖ ਰਹੇ ਸੀ ਵੀ ਕਿੱਥੇ ਲਾਈਏ ਫੋਟੋ, ਅਸੀਂ ਇੱਧਰ ਸਾਈਡ ਤੇ ਲਗਾਤੀ ਸੀ। ਇਹ ਵਾਲਾ ਬਲੌਗ ਅਸੀਂ ਪਹਿਲਾਂ ਇਸ ਕਰਕੇ ਨਹੀਂ ਪਾਇਆ ਤਾਂ ਕਿ ਮੇਰੇ ਭਰਾਵਾਂ ਨੂੰ, ਮੇਰੀ ਫੈਮਿਲੀ ਨੂੰ ਪਹਿਲਾਂ ਪਤਾ ਨਾ ਲੱਗ ਸਕੇ ਕਿ ਮੈਂ ਉਹਨਾਂ ਲਈ ਇਸ ਤਰ੍ਹਾਂ ਦਾ ਫਰੇਮ ਬਣਾ ਰਹੀ ਹਾਂ। ਮੈਂ ਉਹਨਾਂ ਲਈ ਇੱਕ ਸਰਪ੍ਰਾਈਜ਼ ਰੱਖਿਆ ਸੀ, ਇਸ ਕਰਕੇ ਇਹ ਵਾਲਾ ਬਲੌਗ ਅਸੀਂ ਬਾਅਦ 'ਚ ਪਾ ਰਹੇ ਹਾਂਗੇ। ਇੱਕ ਸਾਡੇ ਕੋਲੇ ਲਾਸਟ ਫੋਟੋ ਬਚੀ ਸੀ। ਸੈਂਟਰ 'ਚ ਸਾਡੇ ਕੋਲ ਜਗ੍ਹਾ ਵੀ ਹੈਗੀ ਸੀ। ਗਮ ਨਾਲ ਲਾ ਕੇ ਅਸੀਂ ਉੱਪਰੋਂ ਦਬਾਈ ਇਹ। ਸਾਡੀ ਹੱਸਦਿਆਂ ਦੀ ਬਹੁਤ ਸੋਹਣੀ ਫੋਟੋ ਸੀ। ਸੈਂਟਰ 'ਚ ਲਗਾਈ ਅਸੀਂ ਇਹ ਫੋਟੋ। ਫੋਟੋਆਂ ਵਾਲਾ ਕੰਮ ਸੀ ਜਿਹੜਾ ਆਪਣਾ ਕੰਪਲੀਟ ਹੋ ਚੁੱਕਿਆ ਸੀ। ਜਿਹੜੀਆਂ ਵੀ ਮੇਰੇ ਫੋਨ 'ਚ ਫੋਟੋਆਂ ਸੀਗੀਆਂ ਮੈਂ ਉਹੀ ਕਢਵਾ ਲਈਆਂ, ਮੈਂ ਉਹਨਾਂ ਤੋਂ ਫੋਟੋਆਂ ਨਹੀਂ ਮੰਗਵਾਈਆਂ। ਮੈਨੂੰ ਇਹ ਸੀ ਕਿ ਉਹਨਾਂ ਨੂੰ ਇੱਦਾਂ ਪਤਾ ਲੱਗ ਜੂਗਾ। ਗਮ ਦੇ ਨਾਲ ਆਪਣੇ ਇਹ ਹੱਥਾਂ 'ਤੇ ਪਹਿਲਾਂ ਮਾਸ ਜਿਹਾ ਬਣ ਜਾਂਦਾ ਸੀ ਨਾ, ਛੋਟੇ ਹੁੰਦੇ ਇੱਦਾਂ ਕਰਦੇ ਹੁੰਦੇ ਸੀ, ਅਤੇ ਮੈਂ ਵੀ ਉਹ ਉਧੇੜਿਆ ਮਾਸ ਜਿਹਾ, ਮੈਨੂੰ ਬੜਾ ਵਧੀਆ ਲੱਗਿਆ। ਮੈਨੂੰ ਪੁਰਾਣੀ ਆਪਣੀ ਯਾਦ ਆਈ, ਜਦੋਂ ਪੜ੍ਹਦੇ ਹੁੰਦੇ ਸੀ ਤਾਂ ਮਾਸ ਜਿਹਾ ਉਧੇੜਦੇ ਹੁੰਦੇ ਸੀ। ਸਾਡੀ ਗੁੜੀਆ ਇੱਕ ਹੱਥ ਬਣਾ ਰਹੀ ਸੀ ਰੱਖੜੀ ਲਈ ਸਪੈਸ਼ਲ, ਜਿਹੜੇ ਅਸੀਂ ਹੱਥ ਬਣਾਏ।
ਇਹ ਸਾਰਾ ਅਸੀਂ ਉੱਪਰ ਜਿਹੜਾ ਲਿਖਿਆ ਗਾ, ਸੂਈ ਨਾਲ ਕੀਤਾ ਗਾ ਕੰਮ। ਤੇ ਸਾਰੇ ਜਾਣੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜਿਆਂ ਨੇ ਹਜੇ ਤੱਕ ਨਹੀਂ ਕੀਤਾ। ਵੀਡੀਓ ਤੇ ਜਾ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ, ਹੱਥ ਬਹੁਤ ਸੋਹਣੇ ਬਣ ਗਏ ਸੀ, ਚੂੜੀਆਂ ਵੀ ਪਾਈਆਂ ਐਂਡ ਵਿਚਕਾਰ ਅਸੀਂ ਰੱਖੜੀ ਵੀ ਬਣਾਈ ਸੀ। ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ ਇਹਦੇ ਉੱਪਰ ਕਰਨ ਵਾਲਾ, ਉਹ ਫਰੇਮ ਦੇ ਨਾਲ ਨਹੀਂ ਹੁੰਦਾ ਸੀ, ਫਿਰ ਅਸੀਂ ਅੱਡੇ ਤੇ ਲਗਾ ਕੇ ਕੀਤਾ। ਇਹ ਬਹੁਤ ਸੋਹਣੀ ਪਲੇਟ ਸੀ ਜਿਹੜੀ ਬੱਚਿਆਂ ਨੇ ਤਿਆਰ ਕੀਤੀ। ਇਹਦੀ ਤੁਸੀਂ ਫੁੱਲ ਵੀਡੀਓ ਇੰਸਟਾਗ੍ਰਾਮ ਤੇ ਦੇਖਿਓ। ਆਪਣਾ ਇੰਸਟਾਗ੍ਰਾਮ ਹੈ Aman suit collection ਛੇ ਸੌ ਅੱਠ। ਬਹੁਤ ਸੋਹਣੀ ਪਲੇਟ ਤਿਆਰ ਕੀਤੀ ਸੀ। ਇਹਦੇ ਵਿੱਚ ਅਸੀਂ ਫਲਾਵਰ ਵਗੈਰਾ ਬਣਾਏ ਸੀ। ਲਾਸਟ ਤੇ ਜਿਹੜਾ ਫਰੇਮ ਆ, ਮੈਂ ਘਰ ਜਾ ਕੇ ਮੇਰੇ ਬ੍ਰਦਰ ਨੇ ਖੋਲ੍ਹਿਆ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਬਹੁਤ ਖੁਸ਼ ਹੋਏ ਉਹ ਦੇਖ ਕੇ, ਕਿੰਨਾ ਸੋਹਣਾ ਲਿਖਿਆ ਸੀ ਦੇਖੋ ਇਹਦੇ ਤੇ। ਬਹੁਤ ਸੋਹਣਾ ਸ਼ੀਸ਼ੇ 'ਚ ਜੜ ਜੁੜ ਕੇ ਇਹ ਬਹੁਤ ਸੋਹਣਾ ਤਿਆਰ ਹੋ ਗਿਆ ਸੀ।